ਕੀ ਪ੍ਰੋਗਰਾਮ ਹੈਗਾ?
ਅੱਜ ਪਿੰਡ ਛੋਟੇ ਫੱਤੇਵਾਲ ਪਹੁੰਚੇ ਆ, ਜਿੱਥੇ ਬਾਜ ਸਿੰਘ ਹੋਣੀ, ਮੁਖੇ ਹੋਣੀ, ਜੋਧਵੀਰ ਹੋਣੀ, ਸਾਰੀਆਂ ਇਹਨਾਂ ਦੀ ਟੀਮ ਜਿਹੜੀ ਆ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕੀਤਾ। ਇਹਨਾਂ ਨੇ ਬਹੁਤ ਵੱਡਾ ਇੱਕ ਬਦਲਾਅ ਦੇ ਚੱਕਰ 'ਚ ਇਹਨਾਂ ਦਿਨ ਰਾਤ ਇੱਕ ਕਰਕੇ ਇੱਥੋਂ ਜਿਹੜੀ ਝਾੜੂ ਦੀ ਸਰਕਾਰ ਬਣਾਈ ਤੇ ਐਮਐਲਏ ਬਣਾਇਆ।
ਬਣਾਏ ਸੀ, ਸਹੀ ਗੱਲ ਬਣਾਏ, ਪਰ ਮੁੱਲ ਨਹੀਂ ਪਾਇਆ।
ਇਹਨਾਂ ਨੇ ਇਹਨਾਂ ਦੇ ਮਤਲਬ ਮੇਰੇ ਲਾਗੇ ਬੈਠਾ ਉਹ ਆਪ ਹੀ ਬੋਲੀ ਜਾਣ ਡਿਆ ਭਾ ਮੁਖਾ ਵੀ ਇਹਨਾਂ ਮੁੱਲ ਹੀ ਨਹੀਂ ਪਾਇਆ ਕਿਸੇ ਦਾ, ਵੀ ਸਾਡੇ ਜਜ਼ਬਾਤਾਂ ਨਾਲ ਖੇਡਿਆ ਗਿਆ। ਇਸ ਕਰਕੇ ਅੱਜ ਮੈਂ ਅਜੇ ਬੇਸ਼ੱਕ ਸਾਲ ਪਿਆ ਆ ਸਰਕਾਰ 'ਚ, ਪਰ ਇਹ ਮੈਨੂੰ ਕਹਿਣ ਲੱਗੇ ਵੀ ਅਸੀਂ ਸਾਰਿਆਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ, ਤੇ ਮੈਂ ਇਹਨਾਂ ਨੂੰ ਧੰਨਵਾਦ ਕਰਦਾ ਕਿ ਇਹ ਸਾਡੇ ਪਰਿਵਾਰ 'ਚ ਆਏ ਆ, ਪਰਿਵਾਰ ਵੱਡਾ ਕੀਤਾ। ਇਸੇ ਤਰ੍ਹਾਂ ਇਹ ਸੰਕੇਤ ਆ ਕਿ ਆਉਣ ਵਾਲੀ ਸਾਡੀ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣਨ ਜਾ ਰਹੀ ਆ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਗੇ।
ਲੱਗ ਰਿਹਾ ਪੂਰਾ ਫੱਤੇਵਾਲ ਹੀ ਅੱਜ ਸ਼ਾਮਲ ਹੋ ਗਿਆ।
ਹਾਂਜੀ ਹਾਂਜੀ
ਹਾਂ, ਇਹਨਾਂ ਦਾ ਧੰਨਵਾਦ ਜੀ ਇਹਨਾਂ ਨੇ, ਕਿਉਂਕਿ ਇਹਨਾਂ ਨੇ ਇਹ ਇੱਕ ਬਦਲਾਅ ਸੀ, ਬਦਲਾਅ ਬਹੁਤ ਵੱਡਾ ਸੀ।
ਹਾਂਜੀ ਹਾਂਜੀ।
ਅੱਜ ਉਹੀ ਬਦਲਾਅ ਸਾਰਾ ਜਿਹੜਾ ਆ ਉਹ ਘਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ, ਕਿਉਂਕਿ ਇਹ ਪੰਥਕ ਹਲਕਾ ਹੀ ਸ਼ੁਰੂ ਤੋਂ, ਇੱਥੋਂ ਬਹੁਤ ਬਹੁਤ ਵਾਰ ਅਕਾਲੀ ਦਲ ਨੇ ਇੱਥੇ ਜਿਹੜਾ ਐਮਐਲਏ ਬਤੌਰ ਐਮਐਲਏ ਸੇਵਾ ਕੀਤੀ ਹੈ। ਸਰ।
ਮਹਤਾਰ ਸਿੰਘ, ਛੋਟਾ ਫੱਤੇਵਾਲ।
ਕਿਹੜਾ ਪਿੰਡ ਆ? ਕੀ ਮਸਲਾ ਸੀਗਾ ਸਾਰਾ?
ਮਸਲਾ ਸਾਡਾ ਇਹੋ ਹੀ ਜੀ, ਆਪਾਂ ਬੜਾ ਜ਼ੋਰ ਨਾਲ ਬਣਾਇਆ ਇਹਨੂੰ ਆਪਾਂ ਝਾੜੂ ਸਰਕਾਰ ਨੂੰ, ਪਰ ਸਾਡਾ ਮੁੱਲ ਨਹੀਂ ਪਾਇਆ ਕੋਈ ਵੀ।
ਹਾਂਜੀ, ਅੱਜ ਕਿੰਨੇ
ਹਾਂਜੀ, ਤੇ ਫਿਰ ਆਪਾਂ ਅਕਾਲੀ ਦਲ 'ਚ ਆਣ ਵੜੇ ਹਾਂ, ਭਾਜੀ ਨੂੰ ਫਿਰ ਸੱਦਿਆ।
ਕਿੰਨੇ ਪਰਿਵਾਰ ਸ਼ਾਮਲ ਹੋਏ ਜੀ? ਕਿੰਨੇ ਪਰਿਵਾਰ ਸ਼ਾਮਲ ਹੋਏ ਜੀ?
ਹੁਣ ਸਾਡਾ ਸਾਰਾ ਸਾਰਾ ਫੱਤੇਵਾਲ ਹਿਸਾਬ ਨਾਲ, ਛੋਟਾ ਫੱਤੇਵਾਲ ਸਾਰਾ ਫੱਤੇਵਾਲ ਹੋ ਗਿਆ।
ਕਿਹੋ ਜਿਹੇ
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਛੋਟਾ ਫੱਤੇਵਾਲ ਭਾਜੀ ਹੁਣੇ ਆਏ ਸੀ ਤੇ ਇਸ ਤਰ੍ਹਾਂ ਦੀ ਬੇਨਤੀ ਆ, ਆਪਾਂ ਨਾ ਝਾੜੂ ਆ ਰਹੇ ਆ, ਖੁਦ ਨਾਲ ਵਰਕਰ ਰਹੇ ਆ, ਬੜੀ ਮਿਹਨਤ ਕੀਤੀ ਆ, ਪਰ ਇਸ ਚੀਜ਼ ਦਾ ਉਹਨੇ ਮੁੱਲ ਨਹੀਂ ਪਾਇਆ ਸਾਡਾ। ਕੋਈ ਵੀ ਕੰਮ ਵਾਸਤੇ ਜਾਂਦੇ ਹੁੰਦੇ ਹਾਂ, ਉੱਥੇ ਇਹਨੇ ਆਖਣਾ ਬਾਹਰ ਰੁਕੋ, ਕਰ ਦਿੰਦੇ ਹਾਂ। ਕੋਈ ਵੀ ਕੰਮ ਹੋਣਾ ਇਹਨੇ ਪੂਰਾ ਆਪਣੀ ਮਰਜ਼ੀ ਨਾਲ, ਇਹਨੇ ਕੋਈ ਵੀ ਕੰਮ ਇਹਨੇ ਮਤਲਬ ਸਾਡੇ ਕਹਿਣ 'ਤੇ ਕਿਸੇ ਤਰ੍ਹਾਂ ਨਹੀਂ ਚੱਲਿਆ, ਸਾਡੀ ਮਿਹਨਤ ਦਾ ਨਹੀਂ ਇਹਨੇ ਮੁੱਲ ਪਾਇਆ। ਬਾਕੀ ਦੂਜਾ ਨੰਬਰ ਇਹ ਗੱਲ ਆ, ਜਿਸ ਤਰ੍ਹਾਂ ਆਪਾਂ ਇੱਥੋਂ ਇਕੱਠੇ ਤੁਰੇ ਹਾਂ, ਪਹਿਲੂ ਕੁਛ ਗੱਲਾਂ ਹੋਰ ਹੀ, ਹੁਣ ਗੱਲਾਂ ਕੁਝ ਹੋਰ ਕਰ ਗਿਆ। ਫਿਰ ਇਸ ਕਰਕੇ ਆਪਾਂ ਨੂੰ ਇਹੋ ਜਿਹੀ ਸਰਕਾਰ ਦੀ ਕੋਈ ਲੋੜ ਨਹੀਂ ਹੈਗੀ। ਸਾਨੂੰ ਆਵੇ ਭਾਜੀ ਸਾਡੇ ਆਏ ਨੇ, ਆਪਾਂ ਜਿੱਧਰ ਦੀ ਅੱਜ ਤੋਂ ਪਿੱਛੇ ਬਾਪੂ ਹੁਣੇ ਬਣੇ ਸੀ, ਸਾਨੂੰ ਸਹੂਲਤਾਂ ਮਾੜੀ ਕੌਮ ਨੂੰ ਸੀ, ਤੇ ਆਪਾਂ ਉੱਧਰ ਸਾਰੇ ਭਰਾ ਸ਼ਾਮਲ ਹੋਏ ਆ। ਬਾਕੀ ਬੇਨਤੀ ਆ, ਜਿਹੜਾ ਵੀ ਉਹਦੇ ਨਾਲ ਆ ਕਿਸ ਤਰ੍ਹਾਂ ਵੀ ਉਹ ਆਪਣੀ ਸੋਚ ਨਾਲ ਚੱਲੋ, ਗਾਂਹ ਆਉਣ ਵਾਲਾ ਸਮੇਂ 'ਤੇ ਚੱਲੋ, ਕਿੱਦਾਂ ਕਰਨੀ ਕਿੱਦਾਂ ਨਹੀਂ। ਇਹ ਤੇ ਇਹਨੇ ਤੇ ਪਾਣੀ ਹੰਡੇ ਲਾ ਤਾ ਇੱਕ ਵਾਰ। ਇਹੋ ਬੇਨਤੀ ਆ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਝਾੜੂ ਵਾਲੇ ਨਾਲ ਪੂਰਾ, ਮੇਰਾ ਨਾਮ ਜੋਧਵੀਰ ਸਿੰਘ ਜੀ, ਪਿੰਡ ਫੱਤੇਵਾਲ ਛੋਟਾ ਡੇਰੇ ਤੋਂ ਰਹਿਣ ਵਾਲੇ।
ਕੀ ਨਾਂ ਜੀ? ਕਿਹੜਾ ਪਿੰਡ ਆ? ਹਾਂਜੀ,
ਸਾਨੂੰ ਝਾੜੂ ਬਣਾ ਕੇ, ਝਾੜੂ ਦੀ ਸਰਕਾਰ ਬਣਾਉਣ 'ਤੇ ਸਾਨੂੰ ਬਹੁਤ ਹੀ ਨੁਕਸਾਨ ਹੋਇਆ, ਬਹੁਤ ਘਾਟਾ ਪਿਆ ਸਾਨੂੰ।
ਘਾਟਾ ਬਹੁਤ ਪਿਆ।
ਅਸੀਂ ਰਾਤ ਦਿਨ ਇੱਕ ਮਿਹਨਤ ਕਰਕੇ ਅਸੀਂ ਉਹਨਾਂ ਨੂੰ ਬਣਾਇਆ ਸੀ, ਪਰ ਸਾਨੂੰ ਉਸ ਚੀਜ਼ ਦਾ ਮੁੱਲ ਨਹੀਂ ਮੁੜਿਆ। ਸਾਨੂੰ ਤਕਰੀਬਨ ਮੁਸ਼ਕਲਾਂ ਬਹੁਤ ਆਈਆਂ। ਅਸੀਂ ਉਹ ਮੁਸ਼ਕਲਾਂ ਨੂੰ ਪਾਸੇ ਕਰਨ ਵਾਸਤੇ ਅਸੀਂ ਸਮਰਾ ਸਾਹਿਬ ਦੇ ਕੋਲ ਗਏ, ਉਹਨਾਂ ਨੇ ਸਾਨੂੰ ਗਲ ਨਾਲ ਲਾਇਆ। ਅਸੀਂ ਇੱਕ ਵਾਰੀ ਪਹੁੰਚੇ ਅਤੇ ਸਾਨੂੰ ਟਰਾਲੀ ਕਣਕ ਦੀ ਦੇ ਦਿੱਤੀ ਆ, ਬੀਜ ਜਿਹੜਾ ਖਾਦ ਸਟੋਰ ਬੀਜ ਆ, ਉਹ ਸਾਨੂੰ ਬੀਜ ਬਹੁਤ ਦਿੱਤਾ ਵਾ।
ਉਹਨਾਂ ਗੱਲ ਨਾਲ ਆਇਆ।
ਨਹੀਂ ਤਾਂ ਸਾਨੂੰ ਝਾੜੂ ਵਾਲੀ ਸਰਕਾਰ ਵੱਲੋਂ ਸਾਨੂੰ ਕੋਈ 5 ਰੁਪਏ ਦੀ ਵੀ ਨਹੀਂ ਕੋਈ ਚੀਜ਼ ਸਾਨੂੰ ਮਿਲੀ ਜਦੋਂ ਦੇ ਉਹ ਬਣੇ ਨੇ। ਸਾਨੂੰ ਘਾਟਾ ਹੀ ਘਾਟਾ ਆਇਆ। ਬਸ ਇਹ ਬੇਨਤੀ ਕਰਨਾ ਕਿ ਆਪਾਂ ਸਾਰੇ ਪਰਿਵਾਰ ਸਾਰਾ ਕਾਫੀ ਪਿੰਡ ਹੀ ਸਾਰਾ ਗੱਲ ਕੀ ਇਕੱਠਾ ਹੋ ਚੁੱਕਾ ਵਾ, ਸਾਰਾ ਪਿੰਡ ਹੀ ਨਾਲ ਹੋਇਆ ਸਾਡੇ।
ਕਿੰਨੇ ਪਰਿਵਾਰ ਸ਼ਾਮਲ ਹੋਏ ਆ?